ਵਾਹਿਗੁਰੂ ਜੀ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਵਿੱਚੋਂ ਜਦੋਂ ਹੁਕਮਨਾਮਾ ਲੈਂਦੇ ਆ, ਉਦੋਂ ਉਹਦੇ ਅੱਖਰਾਂ ਵਿੱਚ ਮਿਸਟੇਕ ਹੋ ਰਹੀ ਹੈ, ਇਸ ਕਰਕੇ ਹੁਕਮਨਾਮਾ ਇਸ ਤਰ੍ਹਾਂ ਲੈ ਰਹੇ ਹਨ ਜੀ। ਵਾਹਿਗੁਰੂ ਜੀ, Bihar ਦੇ ਜ਼ਿਲ੍ਹਾ ਨਿਵਾਦਾ ਦੇ ਪਿੰਡ ਅੰਬਾ ਦੇ ਮੱਠ ਮੰਦਰ ਵਿੱਚ ਇੱਕ ਮਹੰਤ, ਜਿਸ ਦਾ ਨਾਮ ਸ਼ਕਤੀ ਮੁਨੀ ਹੈ, ਜਿਸ ਨੇ ਪਹਿਲਾਂ ਰਜੌਲੀ ਵਿਖੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਬੋਰੇ ਵਿੱਚ ਪਾ ਕੇ ਹਾਂਡਾ ਸਕੂਟਰੀ ਤੇ ਪੈਰਾਂ ਵਿੱਚ ਰੱਖ ਕੇ beadbi ਕੀਤੀ ਸੀ। ਹੁਣ ਵੀ ਇਸ ਨੇ ਆਪਣੇ ਮੰਦਰ ਵਿੱਚ ਗੱਦੀ ਲਾਈ ਹੋਈ ਹੈ ਅਤੇ ਆਪਣੇ ਪੈਰਾਂ ਵਾਲੇ ਪਾਸੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਕੀਤੇ ਹੋਏ ਹਨ। ਇਹ ਹਰਾਮੀ ਜਟਾਧਾਰੀ ਪਖੰਡੀ ਬਹੁਤ ਵੱਡੀ beadbi ਕਰ ਰਿਹਾ ਹੈ। ਪੰਜਾਬ ਤੋਂ ਗਏ ਸਤਿਕਾਰ ਕਮੇਟੀ ਦੇ ਸਿੰਘ ਕਰ ਰਹੇ ਹਨ ਇਸ ਦੁਸ਼ਟ ਮਹੰਤ ਤੇ ਕਾਰਵਾਈ। ਅਸੀਂ ਪੰਜਾਬ ਦੇ ਸਿੰਘਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਡਾ ਸਾਥ ਦਿੱਤਾ ਜਾਵੇ ਤਾਂ ਜੋ ਇਸ ਦੁਸ਼ਟ ਪਖੰਡ ਮਹੰਤ ਤੇ ਪਰਚਾ ਹੋ ਸਕੇ, ਕਿਉਂ ਇਸ ਮਹੰਤ ਦੀ ਸਰਕਾਰੀ ਦਰਬਾਰੇ ਤੱਕ ਬਹੁਤ ਪਹੁੰਚ ਹੈ, ਇਸ ਕਰਕੇ ਸਾਡੀ ਓਨੀ ਨਹੀਂ ਚੱਲ ਰਹੀ। ਬਾਕੀ ਵਾਹਿਗੁਰੂ ਮਿਹਰ ਕਰਨ, ਅਸੀਂ ਇਸ ਮਹੰਤ ਤੇ ਪਰਚਾ ਵੀ ਕਰਵਾਵਾਂਗੇ ਅਤੇ ਗੁਰੂ ਸਾਹਿਬ ਨਵੇਂ ਲੜੀਵਾਰ ਪਾਵਨ ਵੀ ਲਵਾਂਗੇ। ਅਸੀਂ Bihar ਤੇ ਪੰਜਾਬ ਦੇ ਸਿੰਘਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਡਾ ਸਾਥ ਜ਼ਰੂਰ ਦਿਓ। ਨਵੇਂ ਲੜੀਵਾਰ ਸਰੂਪ ਹਨ ਪਟਨਾ ਸਾਹਿਬ ਕਮੇਟੀ ਦੀ ਦੇਣ ਹੈ। Bihar ਸਟੇਟ ਦੇ ਮੁੱਖ ਮੰਤਰੀ ਨਿਤਿਸ਼ ਕੁਮਾਰ ਨੂੰ ਅੱਜ ਸਤਿਕਾਰ ਕਮੇਟੀ ਦੇ ਸਿੰਘਾਂ ਵੱਲੋਂ ਇੱਕ ਮੈਮੋਰੰਡਮ ਦਿੱਤਾ ਗਿਆ, ਜਿਸ ਵਿੱਚ ਕਿਹਾ ਗਿਆ ਕਿ ਆਪ ਜੀ ਦੇ Bihar ਸਟੇਟ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਦੀਆਂ ਮੰਦਰਾਂ ਮੱਠਾਂ ਜੋ ਬੇਅਦਬੀਆਂ ਹੋ ਰਹੀਆਂ ਹਨ, ਕਿਰਪਾ ਕਰਕੇ ਇਹਨਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਨੂੰ ਗੁਰੂ ਘਰ ਵਿੱਚ ਪਹੁੰਚਾਇਆ ਜਾਵੇ ਤੇ ਇਸ ਨਾਲ ਸਿੱਖ ਪੰਥ ਦੇ ਮਨਾਂ ਬਹੁਤ ਠੇਸ ਪਹੁੰਚੀ ਹੈ। beadbi ਕਰਨ ਵਾਲਿਆਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ।